ਬਿਲਕੁਲ, faridkot 'ਚ sarabjit singh khalsa ਦੀ ਹਵਾ ਹੈ, ਕਿਉਂਕਿ ਕਈ ਲੋਕ ਇਸ ਸਵਾਲ ਬਾਰੇ ਪੁੱਛ ਰਹੇ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਉੱਥੇ ਪਹਿਲੇ ਨੰਬਰ ਤੇ ਕੌਣ ਰਹਿ ਸਕਦਾ ਹੈ?
Faridkot ਦੇ ਵਿੱਚ ਵੀ ਮਸਲਾ ਫਸਿਆ ਹੀ ਹੋਇਆ ਅਰਸ਼। ਉੱਥੇ sarabjit singh khalsa ਦੇ ਹੱਕ ਵਿੱਚ ਜਿਹੜੀ ਹਵਾ ਬਣੀ ਹੈ ਉਹ ਕਾਫੀ ਲੇਟ ਬਣੀ ਹੈ ਤੇ ਉਸ ਹਵਾ ਦਾ ਅਸਰ ਸ਼ਹਿਰਾਂ ਦੇ ਵਿੱਚ ਮੈਂ ਬਹੁਤ ਘੱਟ ਦਿਖਾਈ ਦਿੱਤਾ ਹੈ। ਪਿੰਡਾਂ ਦੇ ਵਿੱਚ ਵੀ ਅਸੀਂ ਗਏ, ਸ਼ਹਿਰਾਂ ਦੇ ਵਿੱਚ ਵੀ ਅਸੀਂ ਗਏ ਤੇ ਸ਼ਹਿਰਾਂ ਦੇ ਵਿੱਚ ਤਾਂ ਮੈਂ ਹੈਰਾਨ ਸੀ ਕਿ ਉੱਥੇ hansraj hans ਜਿਹੜੇ ਨੇ ਉਹਨਾਂ ਦੀ ਵੀ ਲੋਕ ਗੱਲ ਕਰਦੇ ਨੇ। bjp ਦੀ ਉੱਥੇ faridkot ਦੇ ਵਿੱਚ ਚਰਚਾ ਹੁੰਦੀ ਹੈ ਤੇ ਮੈਂ ਕਹੂੰਗੀ ਕਿ bjp ਉੱਥੇ ਫਾਈਟ ਦੇ ਵਿੱਚ ਹੈਗੀ ਹੈ। ਆਮ ਆਦਮੀ ਪਾਰਟੀ karamjit anmol ਉਹ ਉਸ ਹਲਕੇ ਦੇ ਹੈਗੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਕੱਟੜ ਵੋਟ ਹੈਗੀ ਹੈ ਉਹ ਉਹਨਾਂ ਨੂੰ ਹੀ ਪੈਣੀ ਹੈ। ਤੇ ਕਾਂਗਰਸ ਤੋਂ ਥੋੜੇ ਜਿਹੇ ਲੋਕ ਖਫਾ ਨੇ ਕਿਉਂਕਿ ਉਹਨਾਂ ਨੇ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਲਿਆਂਦਾ ਹੈ। ਹਾਲਾਂਕਿ ਜੇ ਆਪਾਂ ਪੋਲੀਟੀਕਲੀ ਦੇਖ ਲਈਏ ਤਾਂ ਕਾਂਗਰਸ ਦੀ ਤਾਰੀਫ ਬਣਦੀ ਹੈ ਕਿ ਤੇਰਾਂ ਦੇ ਵਿੱਚੋਂ ਦੋ ਸੀਟਾਂ ਉਹਨਾਂ ਨੇ ਬੀਬੀਆਂ ਨੂੰ ਦਿੱਤੀਆਂ ਨੇ, ਅਕਾਲੀ ਦਲ ਨੇ ਇੱਕ ਦਿੱਤੀ ਹੈ, ਆਮ ਆਦਮੀ ਪਾਰਟੀ ਨੇ ਤਾਂ ਇੱਕ ਵੀ ਨਹੀਂ ਦਿੱਤੀ ਹੈਗੀ, ਬਾਕੀ ਪਾਰਟੀਆਂ ਨੇ ਵੀ ਨਹੀਂ ਦਿੱਤੀ ਹੈਗੀ।
ਦੋ
ਸੋ ਇੱਥੇ ਕਾਂਗਰਸ ਇਸ ਵਕਤ ਤਾਂ ਮੋਹਰੀ ਹੈ, ਪਰ ਉਹ ਵੋਟਰਾਂ ਨੂੰ ਇਸ ਗੱਲ ਦੇ ਨਾਲ ਕੋਈ ਬਹੁਤਾ ਲੈਣਾ ਦੇਣਾ ਹੁੰਦਾ ਨਹੀਂ ਹੈ। ਪੋਲੀਟੀਕਲੀ ਇੱਕ ਜਿਹੜਾ ਇੱਕ ਰਿਕਾਰਡ ਬਣਾਉਣ ਦੇ ਲਈ ਇਹ ਚੀਜ਼ਾਂ ਮੈਟਰ ਕਰਦੀਆਂ ਨੇ, ਪਰ ਅਦਰਵਾਈਜ਼ ਵੋਟਰ ਇਹਨਾਂ ਚੀਜ਼ਾਂ ਨੂੰ ਜਿਹੜਾ ਨਹੀਂ ਦੇਖਦੇ। ਤੇ ਬਾਕੀ ਉਹ ਅਮਰਜੀਤ ਕੌਰ ਸਾਹੋਕੇ ਉਹਨਾਂ ਨੇ ਕਿੱਧਰੋਂ ਲਿਆਂਦਾ ਹੈ ਤੇ ਜਿਹੜੇ ਉੱਥੋਂ ਦੇ ਕੱਟੜ ਜਿਹੜੇ ਕਾਂਗਰਸੀ ਨੇ, ਟਕਸਾਲੀ ਕਾਂਗਰਸੀ ਨੇ, ਉਹ ਥੋੜੇ ਨਾਰਾਜ਼ ਹੈਗੇ ਨੇ। ਸੋ ਇੱਥੇ ਆਮ ਆਦਮੀ ਪਾਰਟੀ, bjp, sarabjit singh khalsa ਤੇ ਸ਼੍ਰੋਮਣੀ ਅਕਾਲੀ ਦਲ ਇੱਥੇ ਕਾਫੀ ਪਿੱਛੇ ਹੈ। faridkot ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕਾਂਡ ਵਾਪਰਦਾ ਹੈ, ਪਿੰਡਾਂ ਦੇ ਵਿੱਚ ਲੋਕ ਹਾਲੇ ਵੀ ਨਾਰਾਜ਼ ਹੈਗੇ ਨੇ। ਬੇਅਦਬੀ ਦੇ ਮਸਲੇ ਤੇ ਤਾਂ ਭਾਵੇਂ ਲੋਕ ਸਾਰੀਆਂ ਪਾਰਟੀਆਂ ਤੋਂ ਹੀ ਨਾਰਾਜ਼ ਨੇ, ਕਿਉਂਕਿ ਅਕਾਲੀ ਦਲ ਦੇ ਰਾਜ ਵਿੱਚ ਬੇਅਦਬੀ ਹੁੰਦੀ ਹੈ, ਫਿਰ ਕਾਂਗਰਸ ਸਰਕਾਰ ਨਹੀਂ ਇਨਸਾਫ ਦਿੰਦੀ, ਆਮ ਆਦਮੀ ਪਾਰਟੀ ਵੀ ਗੋਲੀਆਂ ਪਾ ਰਹੀ ਹੈ। ਸੋ ਫਿਰ ਵੀ ਲੋਕਾਂ ਨੂੰ ਇੱਕ ਕੈਂਡੀਡੇਟ ਤਾਂ ਚੁਣਨਾ ਹੀ ਪੈਣਾ ਹੈ। hansraj hans ਨਾਲ ਕਿਤੇ ਨਾ ਕਿਤੇ ਲੋਕ ਇੱਕ ਕਲਾਕਾਰ ਹੋਣ ਕਰਕੇ ਵੀ ਕਨੈਕਟ ਹੈਗੇ ਨੇ। ਜਿਹੜੇ ਲੋਕ ਹੈਗੇ ਨੇ ਉਹ ਕਹਿੰਦੇ ਉਹ ਚੰਗੇ ਕਲਾਕਾਰ ਨੇ, ਉਹ ਸਾਡੀ ਗੱਲ ਜਿਹੜੀ ਹੈ ਚੁੱਕਣਗੇ।
ਕਲਾਕਾਰ ਹੋਣ ਦੇ ਨਾਤੇ ਹਰਸ਼ਰਨ, ਨਾਲ ਇੱਕ ਹੋਰ ਚੀਜ਼ ਮੈਂ ਦੇਖੀ ਹੈ ਕਿ ਜਿੰਨਾ ਕਿਸਾਨਾਂ ਨੇ hansraj hans ਦਾ ਵਿਰੋਧ ਕੀਤਾ ਹੈ, ਉਹਨਾਂ ਮੈਨੂੰ ਲੱਗਦਾ bjp ਦੇ ਕਿਸੇ ਉਮੀਦਵਾਰ ਦਾ ਵਿਰੋਧ ਨਹੀਂ ਹੋਇਆ, ਤੇ ਕੁਝ ਲੋਕਾਂ ਦੀ ਸਿੰਪਥੀ ਵੀ hansraj hans ਦਾ ਚਲੀ ਗਈ ਕਿ ਬਈ ਇੰਨਾ ਮਾੜਾ ਨਹੀਂ ਹੈ, ਬਸ ਸ਼ਾਇਦ ਪਾਰਟੀ ਉਹਦੀ ਗਲਤ ਹੋ ਸਕਦੀ ਹੈ ਪਰ ਉਹ ਪਰਸਨੈਲਿਟੀ ਠੀਕ ਹੈ ਤੇ ਇੰਨਾ ਵਿਰੋਧ ਵੀ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਨਾਲੇ ਜਿਸ ਤਰ੍ਹਾਂ hansraj hans ਨੇ ਕਈ ਸਟਰੋਂਗ ਸਟੇਟਮੈਂਟਸ ਵੀ ਦਿੱਤੀਆਂ ਕਿਸਾਨਾਂ ਨੂੰ ਲੈ ਕੇ, ਕੁਝ ਕੰਟਰੋਵਰਸ਼ੀਅਲ ਬਿਆਨ ਵੀ ਦਿੱਤੇ, ਪਰ ਕੁਝ ਉਹਨਾਂ ਨੇ ਸੌਫਟ ਕਮੈਂਟ ਵੀ ਕੀਤੇ ਕਿ ਬਈ ਮੇਰਾ ਨਾਮ ਤਾਂ ਮਿੰਤ ਰਾਜ ਮਿੰਤ ਪੈ ਗਿਆ, ਮੈਂ ਤਾਂ ਮਿੰਤਾਂ ਹੀ ਕਰਦਾ ਥੱਕ ਗਿਆ, ਮੈਂ ਤਾਂ ਤੁਹਾਡੀ ਮਦਦ ਕੀਤੀ ਸੀ, ਤੁਸੀਂ ਮੇਰੇ ਹੀ ਪਿੱਛੇ ਪੈ ਗਏ ਹੋ। ਇਸ ਤਰ੍ਹਾਂ ਦੀਆਂ ਚੀਜ਼ਾਂ ਮੈਨੂੰ ਲੱਗਦਾ ਕੁਝ ਕੰਮ ਕਰਦੀਆਂ ਵੀ ਨੇ ਤੇ ਕੁਝ ਲੋਕਾਂ ਦੇ ਮਨ ਦੇ ਵਿੱਚ ਆ ਵੀ ਜਾਂਦਾ ਹੈ ਕਿ ਹਾਏ ਇਸ ਬੰਦੇ ਨਾਲ ਨਜਾਇਜ਼ ਹੋ ਰਹੀ ਹੈ,
ਬਿਲਕੁਲ ਮੈਂ ਬਿਲਕੁਲ ਤੁਹਾਡੇ ਨਾਲ ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਨੂੰ ਲੈ ਕੇ ਕਿ hansraj hans ਇੱਕ ਜਗ੍ਹਾ ਹੋਰ ਵੀ ਸ਼ਾਇਦ ਅਸੀਂ ਖਾਲਸ ਟੀਵੀ ਤੇ ਸਰਵੇ ਕਰ ਰਹੇ ਸੀ, ਤਾਂ ਜੋ ਚੀਜ਼ ਮੈਂ ਜੱਜ ਕੀਤੀ ਕਿ ਜਿਹੜੇ ਬੰਦੇ ਨਾਲ ਜ਼ਿਆਦਾ ਵਿਵਾਦ ਜੁੜ ਜਾਂਦੇ ਨੇ ਸਾਡੇ ਮੁਲਕ ਦੇ ਵਿੱਚ ਖਾਸ ਕਰਕੇ ਖਾਸ ਕਰਕੇ ਜਾਂ ਉਹ ਅਦਰਵਾਈਜ਼ ਵੀ ਆਪਾਂ ਦੇਖ ਲਈਏ, ਹਾਂ, ਕਿ ਜਿਹੜੇ ਬੰਦੇ ਨਾਲ ਜਿਹੜਾ ਹੈਗਾ ਨੈਗੇਟਿਵ ਚੀਜ਼ ਕੋਈ ਜੁੜ ਜਾਂਦੀ ਹੈ ਜਾਂ ਜਿਹੜਾ ਕੋਈ ਕੰਟਰੋਵਰਸ਼ੀਅਲ ਬਿਆਨ ਦਿੰਦਾ ਹੈ ਉਹਨਾਂ ਹੀ ਫੇਮਸ ਹੁੰਦਾ ਹੈ।
ਨੈਗੇਟਿਵ ਪਬਲਿਸਿਟੀ।
ਫਿਲਮਾਂ ਦੇ ਮਾਮਲੇ 'ਚ ਵੀ ਆਪਾਂ ਦੇਖ ਲੈਂਦੇ ਹਾਂ ਕਿ ਜਿਹੜੀ ਫਿਲਮ ਬਹੁਤ ਜ਼ਿਆਦਾ ਵਿਵਾਦਾਂ ਦੇ ਵਿੱਚ ਘਿਰ ਜਾਂਦੀ ਹੈ, ਉਹਨੂੰ ਲੋਕ ਉਨਾ ਹੀ ਜ਼ਿਆਦਾ ਦੇਖਦੇ ਨੇ। ਸੋ ਤੁਹਾਡੀ ਗੱਲ ਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਲੋਕ ਇਸ ਕਰਕੇ ਇੱਕ ਪਾਸੇ ਜਿੱਥੇ ਕਿਸਾਨ ਤਾਂ ਵਿਰੋਧ ਕਰ ਰਹੇ ਨੇ, ਦੂਸਰੇ ਪਾਸੇ ਇੱਕ ਹਮਦਰਦੀ ਵਾਲਾ, ਸਿੰਪਥੀ ਵਾਲਾ ਪੱਖ ਵੀ hansraj hans ਨੇ ਗੇਨ ਕੀਤਾ ਹੈ। ਤੇ hansraj hans ਗੱਲ ਕਰਨ ਲਈ ਲਈ ਵੀ ਗਏ ਨੇ, ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਜਦੋਂ ਉਹ ਕੁਝ ਮਾੜਾ ਬੋਲ ਜਾਂਦੇ ਸੀ ਤੇ ਫਿਰ ਦੂਸਰੇ ਦਿਨ ਉਹ ਆ ਕੇ ਕਹਿੰਦੇ ਸੀ ਕਿ ਮੈਂ ਹੀ ਇਕੱਲਾ ਕੈਂਡੀਡੇਟ ਹਾਂ ਜਿਹਨੇ ਕਿਸਾਨਾਂ ਕੋਲ ਜਾਣ ਦੀ ਹਿੰਮਤ ਕੀਤੀ, ਮੈਂ ਤਾਂ ਗਿਆ ਸੀ, ਮੇਰੇ ਨਾਲ ਗੱਲ ਨਹੀਂ ਕਰਦੇ। ਤੇ ਜਿਹੜਾ ਉਹਨਾਂ ਦਾ ਗੱਲ ਕਰਨ ਦਾ ਲਹਿਜ਼ਾ ਹੈ, ਅੰਦਾਜ਼ ਹੈ, ਉਹ ਇੱਕ ਤਰਸ ਜਿਹਦਾ ਪਾਤਰ ਉਹ ਕਿਤੇ ਨਾ ਕਿਤੇ ਬਣ ਗਏ ਨੇ। ਤੇ ਉਸ ਕਰਕੇ ਲੋਕ ਮਤਲਬ ਉਹ ਸਿੰਪਥੀ ਕਰਕੇ ਵੀ ਉਹਨਾਂ ਨੂੰ ਵੋਟਾਂ ਪਾ ਸਕਦੇ ਨੇ ਤੇ faridkot ਦੇ ਵਿੱਚ bjp ਦਾ ਵੋਟ ਸ਼ੇਅਰ ਵਧਾ ਸਕਦੇ ਨੇ hansraj hans.
ਪਹਿਲੇ ਨੰਬਰ ਤੇ ਕੌਣ ਰਹਿ ਸਕਦਾ faridkot 'ਚ?
Aam Aadmi party,
karamjit anmol ਤੁਹਾਨੂੰ ਲੱਗਦੇ ਨੇ ਕਿ ਉਹ ਰਹਿ ਸਕਦੇ ਨੇ?
karamjit anmol.
ਕੋਈ ਕੰਟਰੋਵਰਸੀ ਉਹਨਾਂ ਨਾਲ ਜੁੜੀ ਨਹੀਂ ਹੈ, ਕੋਈ ਸਿਆਸੀ ਤਜਰਬਾ ਨਹੀਂ ਹੈ, ਭਗਵੰਤ ਮਾਨ ਦੇ ਚੰਗੇ ਸਾਥੀ ਨੇ, ਪੂਰਾ ਪ੍ਰਚਾਰ ਤੇ ਵੀ ਜ਼ੋਰ ਲੱਗਾ ਤੇ ਸੋਚ ਸਮਝ ਕੇ ਹੀ ਆਮ ਆਦਮੀ ਪਾਰਟੀ ਨੇ ਵੀ ਸ਼ਾਇਦ ਉਤਾਰਿਆ ਹੋਊਗਾ। ਭਗਵੰਤ ਮਾਨ ਦੇ ਚਹੇਤੇ ਸਾਥੀ ਨੇ, ਅਜ਼ੀਜ਼ ਦੋਸਤ ਨੇ, ਹੋ ਸਕਦਾ। ਖੈਰ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਕੀਤੇ ਚੰਗੇ ਕੰਮਾਂ ਦਾ, ਜੋ ਉਹਨਾਂ ਚੰਗੇ ਕੰਮ ਕੀਤੇ ਨੇ, ਉਸ ਦਾ ਫਾਇਦਾ karamjit anmol ਨੂੰ ਕਿੰਨਾ ਹੁੰਦਾ ਹੈ।